ਅੱਜ ਕਲਾਸ ਲੱਗੂਗੀ ਟਿਊਸ਼ਨ ਦੀ।
ਲਓ ਜੀ, ਦੁਪਹਿਰ ਦਾ ਟਾਈਮ ਆ। ਲਓ ਜੀ, ਦੁਪਹਿਰ ਦਾ ਟਾਈਮ। ਅੱਜ ਮੈਂ ਸਵੇਰੇ ਨਹੀਂ ਮਸ਼ੀਨ ਲਾਈ ਹੈਗੀ, ਕਿਉਂਕਿ ਸਵੇਰੇ ਮੈਨੂੰ ਅੱਜ ਟਾਈਮ ਨਹੀਂ ਲੱਗਿਆ, ਤੇ ਹੁਣ ਦੁਪਹਿਰ ਦਾ ਟਾਈਮ ਹੈ ਜੀ, ਮੈਂ ਹੁਣ ਮਸ਼ੀਨ ਲਾ ਰਹੀ ਹਾਂ ਜੀ। ਚਿੱਟੇ ਕੱਪੜੇ ਨੇ। ਮੰਮੀ ਪਾਉਂਦੇ ਜੀ ਕੱਖ ਦੁਪਹਿਰ ਦੇ। ਦੁਪਹਿਰ ਦਾ ਟਾਈਮ ਹੋ ਗਿਆ ਜੀ ਤਿੰਨ ਵਜੇ ਦਾ, ਤਿੰਨ ਸਾਢੇ ਤਿੰਨ ਦਾ ਟਾਈਮ ਹੋ ਗਿਆ। ਸਹਿਜ ਆ ਕੇ ਟਿਊਸ਼ਨ ਚਲਾ ਗਿਆ। ਉੱਧਰ ਆਪਣੀ ਧੋ ਕੇ ਪਈ ਪਈ ਹੈ ਜੀ ਕਣਕ। ਲਓ ਜੀ, ਸਬਜ਼ੀ ਬਣ ਗਈ ਆਪਣੀ ਕੱਦੂ ਦੀ। ਬਸ ਇਹਨੂੰ ਮੈਂ ਬੈੜੀ ਚੋ ਕੇ ਦੁਬਾਰਾ ਇਹ 'ਚ ਤਾਜ਼ਾ ਦੁੱਧ ਪਾਉਂਗਾ। ਇਹ ਤਾਂ ਬਸ ਆਪਣਾ ਸ਼ਾਮ ਸ਼ਾਮ ਦਾ ਹੀ ਸਰੂਗਾ। ਮੰਮੀ ਪਾ ਰਹੀ ਹੈ ਜੀ ਕਣਕ। ਤੇ ਕਣਕ ਆਪਣੀ ਸੁੱਕ ਗਈ ਆ, ਹੁਣ ਆਪਾਂ ਥੈਲੇ 'ਚ ਪਾ ਕੇ ਰੱਖ ਦਾਂਗੇ ਤੇ ਫਿਰ ਚੱਕ ਕੇ ਆਣਾ ਪਿਹਾਈ ਜਾਂਦੀ ਹੁੰਦੀ ਆ। ਤੇ ਇੱਧਰ ਮੈਂ ਕੱਪੜੇ ਧੋਤੇ ਜੀ, ਸ਼ਾਮ ਦਾ ਟਾਈਮ ਆ। ਹਵਾ ਚੱਲਦੀ ਆ।
ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ। ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਾਂਗੇ। ਜੇ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਦੇਖੋ ਮੌਸਮ, ਇਹ ਸਵੇਰ ਦੀ ਵੀਡੀਓ ਜੀ। ਅੱਜ ਮੌਸਮ ਕਿੰਨਾ ਵਧੀਆ ਹੋਇਆ ਪਿਆ ਹੈਗਾ, ਮਾੜੀ ਮਾੜੀ ਆਪਣੇ ਵੱਲ ਭੂਰ ਪੈ।